ਓਏ ਕਿੱਥੇ ਨਾਲ ਆਇਆ ਵਾਂ?
ਉਹ ਨਾ ਗਾੜੀ ਤਖਤੀ ਤੇ ਲਾਇਆ ਵਾ। ਓਏ ਆਇਆ ਤੇਰਾ ਪਾਪਾ ਨਾ ਤੇ ਐਂ ਲੱਗ ਗਿਆ ਜਿੱਦਾਂ ਸੂਬੇਦਾਰ ਲੱਗਾ ਹੁੰਦਾ ਵਾ। ਮੇਰਾ ਵੀ ਕੰਮ ਖਰਾਬ ਕੀਤਾ ਈ, ਹੁਣ ਪੈ ਗਈ ਤੇਰੇ ਠੰਡ।
ਉਹ ਕੀ ਕਰ ਆਇਆ ਵਾਂ?
ਕਰਨਾ ਕੀ ਪਾਪਾ, ਲਲਕਾਰਾ ਮਾਰ ਕੇ ਆਇਆ ਆਪਣੇ ਫੌਜੀ ਉਹਨਾਂ ਨੂੰ, ਕਹਿੰਦਾ ਸੀ ਫੇਲ ਕਰ ਦੇਣਾ ਵਾ।
ਓਏ ਮੇਰੀ ਗੱਲ ਸੁਣੋ, ਆਪਾਂ ਨੂੰ ਇਕੱਠੇ ਹੋ ਕੇ ਚੱਲਣਾ ਪੈਣਾ ਜੁਗਲਬੰਦੀ ਨਾਲ। ਤੂੰ ਕਾਕਾ ਕਿੰਨਾ ਪੜਿਆ ਵਾ?
ਮੈਂ 12 ਪੜਿਆ ਵਾਂ।
ਲੈ ਬਸ ਫਿਰ ਇੱਥੇ ਸਾਰੇ 12 ਵਾਲੇ ਹੀ ਆ, ਅਸੀਂ ਵੀ ਪੜ੍ਹੇ ਹੀ ਆ ਸਾਰੇ, ਠੀਕ ਆ? ਤੇ ਰਲ ਮਿਲ ਕੇ ਪਰਚੀਆਂ ਪਾਈਏ, ਫੇਰ ਆਪਣੇ ਬੰਦੇ ਪਾਸ ਹੋਣੇ, ਇਦਾਂ ਨਹੀਂ ਜੇ ਪਾਸ ਹੋਣੇ। 2 ਮਿੰਟ ਇੱਧਰ ਬਹਿ ਜਾਓ, ਇਹ ਨਾ ਹੋਵੇ ਕਿਤੇ ਹੋਰ ਸਿਆਪਾ ਪੈ ਜੇ ਕੋਈ।
ਸਹੀ ਆ।
ਉਹ ਪੇਪਰ ਪਤਾ ਕਰਕੇ ਆਇਆ, ਕਾਹਦਾ ਪੇਪਰ ਆ?
ਪੇਪਰ ਤੇ ਪਾਪਾ ਉਹ ਕਹਿੰਦੇ ਉਹਦਾ ਵਾ ਆਪਣੇ ਮਿਸਤਰੀ ਦਾ।
ਮਿਸਤਰੀ ਦਾ ਕਿਉਂ ਆ? ਪੇਪਰ ਤੇ ਮੇਰੇ ਗੋਰੇ ਦਾ ਆ।
ਤੇਰਾ ਗੋਰਾ ਕੱਲਾ ਆ ਪੇਪਰ ਪਾਉਣਾ? ਉਹ ਚੰਗੀ ਤਰ੍ਹਾਂ ਦੱਸੋ ਕਾਹਦਾ ਪੇਪਰ ਆ?
ਓਏ ਉਹ ਪਾਪਾ ਕਹਿੰਦੇ ਨਹੀਂ ਹੁੰਦੇ ਇਤਿਹਾਸ ਦਾ।
ਲੈ ਉਹ ਇਤਿਹਾਸ ਤੇ ਆਪਾਂ ਨੂੰ ਵਾਧੂ ਆਉਂਦਾ, ਤਾਰਾ ਰਾਣੀ ਮੈਨੂੰ ਆਉਂਦੀ ਆ, ਕੌਰਵਾਂ ਪਾਂਡਵਾਂ ਦਾ ਮੈਨੂੰ ਆਉਂਦਾ, ਮਹਾਭਾਰਤ। ਇਤਿਹਾਸ ਦੇ ਤੇ ਆਪਾਂ ਚਿੱਬ ਕੱਢ ਦਾਂਗੇ।
ਪਾਪਾ ਫੇਰ ਤੇ ਆਪਾਂ ਪਾਸ ਹੀ ਆ।
ਲੈ ਬਣ ਗਈ ਗੱਲ, ਕੱਢੋ ਫਿਰ ਪਰਚੀਆਂ।
ਤੇ ਹੋਰ ਉਹ ਕੱਢਦੇ ਆ ਪਰਚੀਆਂ ਵੀ, ਪਹਿਲਾਂ ਪੁੱਛ ਤੇ ਆਈ ਉਹਨਾਂ ਨੂੰ ਚਾਹੀਦਾ ਕੀ ਆ। ਉਹ ਨਾਲੇ ਰੱਤਿਆ ਮੇਰੀ ਗੱਲ ਸੁਣ, ਉਹ ਮੁੰਡੇ ਨੂੰ ਪੁੱਛਿਆ ਵੱਡਾ ਕੇ ਕੀ ਬਹਾਨਾ ਉਹਨੇ?
ਹਾਂ,
ਉਹ ਭਾਊ ਮੁੰਡੇ ਦਾ ਇੱਕੋ ਹੀ ਨਿਸ਼ਾਨਾ ਆ, ਮਾਮਾ ਉਹਦਾ ਬਦਮਾਸ਼ ਆ ਤੇ ਕਹਿੰਦਾ ਵੱਡਾ ਹੋ ਕੇ ਮੈਂ ਵੀ ਬਦਮਾਸ਼ ਬਣਨਾ ਆ।
ਤੇ ਉਹਦੇ ਲਈ ਪੜਨ ਦੀ ਕੀ ਲੋੜ ਆ, ਉਹ ਤੇ ਉਦਾਂ ਬਣ ਜਾਣਾ।
ਉਹ ਤੈਨੂੰ ਬਹੁਤਾ ਪਤਾ, ਉਹ ਗਾਂਹ ਆਉਣ ਵਾਲੇ ਸਮੇਂ 'ਚ ਪੜ੍ਹੇ ਲਿਖੇ ਬਦਮਾਸ਼ਾਂ ਦੀ ਕਦਰ ਹੋਣੀ ਆ, ਅਨਪੜ੍ਹ ਬੰਦੇ ਨੂੰ ਇੱਥੇ ਕਿੰਨੇ ਪੁੱਛਣਾ ਵਾ?
ਹਾਂ
ਨਾਲੇ ਇਹ ਕੋਈ ਮਾੜਾ ਮੋਟਾ ਕੰਮ ਹੈ? ਜਿਹਨੂੰ ਮਰਜ਼ੀ ਦਬਕਾ ਮਾਰ ਕੇ ਜਿਹੜਾ ਮਰਜ਼ੀ ਕੰਮ ਕਰਾ ਲਓ।
ਉਹ ਮੈਂ ਸੁਣਿਆ ਸੀ 2020 ਤੱਕ ਨਾ ਇਹੋ ਜਿਹੇ ਬਦਮਾਸ਼ ਆ ਜਾਣੇ ਆ, ਉਹ ਜਿਨ੍ਹਾਂ ਦੀ ਸਰਕਾਰੇ ਦੁਆਰੇ ਵੀ ਫੁੱਲ ਹੀ ਚੱਲਿਆ ਕਰਨੀ ਆ।
ਪਾਪਾ ਤੈਨੂੰ ਬੜਾ ਪਤਾ ਵਾ।
ਉਹ ਪਤਾ ਹੋਵੇ ਕਿਉਂ ਨਾ, ਉਹ ਮੇਰਾ ਸਾਲਾ ਜੂਆ ਰਾਜਨੀਤੀ 'ਚ, ਤੇਰਾ ਮਾਮਾ।
ਪਾਪਾ ਮਾਮੇ ਨੂੰ ਬਹੁਤਾ ਨਾ ਯਾਦ ਕਰ, ਇਹ ਨਾ ਹੋਵੇ ਪੁਲਿਸ ਆ ਜੇ।
ਉਹ ਮੇਰੀ ਗੱਲ ਸੁਣੋ, ਹੁਣ ਸਹਿ ਸਹਿ ਆਪਾਂ ਚੱਲੀਏ, ਟਾਈਮ ਵਾਹਵਾ ਹੋ ਗਿਆ ਵਾ, ਇੱਕ ਵਾਰੀ ਵੇਖੀਏ ਜਾ ਕੇ ਕੀ ਕਰਨ ਡਏ ਆ ਮੁੰਡੇ।
ਹਾਂ
ਚਲੋ ਚਲੋ।
ਚਲੋ ਆ ਜਾਓ,
ਉਹ ਚਲੋ ਵੀ ਚਲੋ, ਅੱਧਾ ਟਾਈਮ ਰਹਿ ਗਿਆ ਵਾ। ਉਹ ਰਾਮ ਜਾਦਿਆ, ਤੂੰ ਕੀ ਪੈਂਦਾ ਚੁੱਪ ਆਪਣਾ ਕੀ ਕੱਢਣਾ ਈ ਇਹਦੇ ਵਿੱਚੋਂ? ਆ ਬੰਦਿਆਂ ਨੂੰ ਲੈ ਹਾਂ। ਆ ਵੀ ਤੁਹਾਡੇ ਵਰਗਾ ਹੀ ਆ, ਵੇਖ ਭਾਵੇਂ ਪਰਚੀ ਤੋਂ ਲਿਖਣ ਡਿਆ ਨਾ ਅਗਲਾ, ਤੁਹਾਡੇ ਕੋਲ ਲਿਖਿਆ ਵੀ ਨਹੀਂ ਜਾਂਦਾ।
ਉਹ ਖਲੋ ਜਾ ਜਰਾ, ਉਹ ਕਿਹੜੇ ਆ ਤੁਸੀਂ?
ਹਾਂ ਪਾਪਾ ਪੁਲਿਸ।
ਭੱਜੋ ਓਏ।
ਉਹ ਖਲੋਇਆ ਬਜ਼ੁਰਗਾ, ਵੇਖ ਲਿਆ ਤੈਨੂੰ ਮੈਂ। ਉਹ ਏਦਾਂ ਟੱਪ ਲੋਗੇ ਤੁਸੀਂ ਕੰਧਾਂ?
ਭਾਜੀ ਹੈ ਹੋ ਤੇ ਮੈਂ ਸਮਝਾਉਣ ਡਿਆ ਵਾਂ ਕਿ ਪਾਪਾ ਮਾਸਾ ਜੰਪ ਲੈ ਫੇਰ ਟੱਪੀ ਜਾਣੀ ਓ।
ਕੋਈ ਨਹੀਂ, ਮਰਾਉਣਾ ਤੁਹਾਡਾ ਮੈਂ ਜੰਪ। ਉਹ ਬਜ਼ੁਰਗਾ, ਨਾਂ ਕੀ ਤੇਰਾ?
ਉਹ ਮੇਰਾ ਨਾਮ ਪ੍ਰਕਾਸ਼ ਸਿੰਘ ਹੈ ਜੀ।
ਨਾਂ ਤੇਰਾ ਪ੍ਰਕਾਸ਼ ਸਿੰਘ ਆ, ਤੁਰਿਆ ਹਨੇਰੇ 'ਚ ਹੀ ਫਿਰਨ ਡਿਆ ਵਾ। ਉਹ ਸ਼ਰਮ ਕਰ ਕੁਝ, ਸਿਆਣਾ ਬਿਆਣਾ ਤੂੰ ਬੰਦਾ ਵਾ। ਓਏ ਆਹ ਕਿਹੜਾ ਕੰਮ ਕਰਨ ਡਿਆ, ਪਰਚੀਆਂ ਪਾਉਣ ਡਿਆ ਨਿਆਣਿਆਂ ਨੂੰ?
ਉਹ ਕੀ ਦੱਸੀਏ ਤੈਨੂੰ ਜਵਾਨਾ, ਉਹ ਆਂਦੇ ਹੁੰਦੇ ਭੱਜੀਆਂ ਬਾਹਾਂ ਗਲ ਨੂੰ ਆਉਂਦੀਆਂ। ਉਹ ਨਿੱਕਾ ਮੁੰਡਾ ਲੜ ਕੇ ਘਰੋਂ ਆਇਆ ਸੀ, ਕਹਿੰਦਾ ਜੇ ਮੇਰੇ ਮਗਰ ਨਾ ਆਏ ਤੇ ਮੈਂ ਘਰ ਨਹੀਂ ਜੇ ਵੜਨਾ।
ਉਹ ਨਿਆਣਿਆਂ ਦੀਆਂ ਸਾਰੀਆਂ ਗੱਲਾਂ ਥੋੜੀ ਮੰਨੀ ਦੀਆਂ ਵਾ, ਨਿਆਣੇ ਤਾਂ ਬੜਾ ਕੁਝ ਕਹਿੰਦੇ ਆ।
ਉਹ ਮੈਂ ਤਾਂ ਨਹੀਂ ਮੰਨਦਾ, ਪਰ ਗੱਲ ਸਾਡੀ ਇੱਜ਼ਤ ਦੀ ਆ ਗਈ।
ਉਹ ਪਾਪਾ ਕੱਲੀ ਆਪਣੀ ਇੱਜ਼ਤ ਨਹੀਂ ਆ, ਪੂਰੇ ਪੰਜਾਬ ਦੀ ਇੱਜ਼ਤ ਆ।
ਆਹੋ ਕੇ ਤੁਹਾਡਾ ਮੁੰਡਾ ਪੂਰੇ ਪੰਜਾਬ ਦੇ ਵਿੱਚ ਮੋਢਿਆਂ ਤੇ ਚੁੱਕੀ ਫਿਰਨ ਡਿਆ ਨਾ।
ਉਹ ਗੱਲ ਇਹ ਨਹੀਂ ਆ ਜਵਾਨਾ, ਲੱਗਣ ਤੋਂ ਮੈਨੂੰ ਚੰਗੇ ਖਾਨਦਾਨ ਦਾ ਡਿਆ। ਉਹ ਤੈਨੂੰ ਪਤਾ ਪਹਿਲਾਂ ਹੀ ਆਪਣਾ ਚੰਡੀਗੜ੍ਹ ਦਾ ਰੌਲਾ ਚੱਲਣ ਡਿਆ, ਉਹ ਇਹ ਪੇਪਰ ਚੰਡੀਗੜ੍ਹ ਜਾਣੇ ਆ।
ਉਹਦੇ ਚੰਡੀਗੜ੍ਹ ਨਾਲ ਪੇਪਰਾਂ ਦਾ ਕਾਹਦਾ ਰੌਲਾ ਵਾ?
ਓਏ ਉਹ ਇਹੋ ਹੀ ਤੇ ਵੇਖਣ ਡਿਆ ਆ, ਉਹ ਜੇ ਆਪਣੇ ਨਿਆਣੇ ਫੇਲ ਹੋ ਗਏ ਤੇ ਆਪਾਂ ਨੂੰ ਚੰਡੀਗੜ੍ਹ ਕੀ ਮਿਲਣਾ ਵਾ, ਆਪਾਂ ਚੰਡੀਗੜ੍ਹ ਲੈਣ 'ਚ ਵੀ ਫੇਲ ਹੋ ਜਾਣਾ ਵਾ।
ਹਾਂ
ਤੇ ਇਸ ਕਰਕੇ ਹੱਥ ਜੋੜ ਕੇ ਬੇਨਤੀ ਆ, ਤੂੰ ਵੀ ਪੰਜਾਬ ਦਾ ਹੀ ਆ, ਸਾਡੀ ਮਦਦ ਕਰ ਮਾੜੀ ਮੋਟੀ।
ਉਹ ਮੈਂ ਤੁਹਾਡੀ ਮਦਦ ਕੀ ਕਰਾਂ, ਮੇਰੀ ਤੇ ਡਿਊਟੀ ਬਾਹਰ ਲੱਗੀ ਆ। ਉਹ ਮੈਂ ਤੇ ਬਾਹਰ ਵੇਖਣਾ ਹੁੰਦਾ ਕੋਈ ਬਾਹਰ ਗਲਤ ਕੰਮ ਨਾ ਹੋਣ ਡਿਆ ਹੋਵੇ।
ਜਿਹੜਾ ਅੰਦਰ ਗਲਤ ਹੋਣ ਡਿਆ ਉਹ ਆਪਣੇ ਸਿਫਾਰਸ਼ ਵਾਲਿਆਂ ਨੂੰ ਕਰਾਈ ਜਾਂਦੇ ਆ ਤੇ।